ਆਹੋ ਭੈਣ।
ਐਂ ਥੋੜ੍ਹੀ ਵੀ ਅਸੀਂ ਆਪੇ ਤੈਨੂੰ ਮਾਮਲਾ ਮੂਮਲਾ ਦੇਈ ਜਾਵਾਂਗੇ।
ਆਹੋ।
ਅੱਜ ਕੱਲ੍ਹ ਇਹੀ ਤਾਂ ਬਿਮਾਰੀ, ਆਪਦੇ ਨੂੰ ਨਹੀਂ ਦਿੰਦਾ, ਬਗਾਨੇ ਨੂੰ ਤਾਂ ਦੇ ਦੂ।
ਗੱਲ ਉਹੀ ਹੈ, ਇਹ ਭੈਣ ਦੇ ਦੂਜਿਆਂ ਨੇ ਦੱਬ ਲਈ ਫੇਰ।
ਉਹੀ ਤਾਂ ਦੱਬ ਹੀ ਜਾਣੀ, ਉਹ ਤਾਂ ਗੱਲ ਹੀ ਖਤਮ ਆ ਬਸ।
ਹਾਂ।
ਹੋਰ ਉੱਥੇ ਨਾ ਹੁਣ ਕਿਸੇ ਬਲਵੰਤ ਨੇ ਆਉਣਾ, ਨਾ ਦੂਜੇ ਕਿਸੇ ਨੇ ਨਹੀਂ ਆਉਣਾ। ਇਹ ਆਉਂਦੀ ਸੀ ਬਸ, ਇਹ ਵੀ ਸਰ ਗਿਆ, ਇਹ ਵੀ ਹੁਣ ਹੰਭੀ ਪਈ ਆ ਬੰਦਾ, ਬਸ ਆਹ ਸਾਲ ਖੰਡ ਇਹ ਵੀ ਖਤਮ ਆ। ਤੁਰਿਆ ਜਾਂਦਾ ਨਹੀਂ, ਉਹਦੇ ਨਾਲ ਤੁਰਦੀ ਆ ਘੜੰਗੇ ਜਿਹੇ ਨਾਲ।
ਬਾਹਰ ਬਾਹਰ ਨੂੰ ਫੋਨ ਫਾਨ ਕੋਈ ਹੈਗਾ ਤਾਂ ਪੁੱਛ ਲੈ ਭੈਣ ਦੇ ਬਾਹਰ।
ਉਹਨਾਂ 'ਚੋਂ ਹੈ ਹੀ ਨਹੀਂ, ਬੰਦਾ ਹੀ ਹੈ ਨਹੀਂ ਮਾਮਾ ਕੋਈ। ਹੂੰ। ਦੂਜੇ ਆ, ਦੂਜਿਆਂ ਨੂੰ ਉਹਨਾਂ ਨੂੰ ਕੀ ਆ, ਕਿਉਂਕਿ ਬੰਤ ਵੀ ਮਰ ਗਿਆ, ਜਿਹੜਾ ਵੱਡਾ ਮੁੰਡਾ ਸੀ ਇਹਦਾ, ਉਹ ਛੋਟਾ ਰਹਿ ਗਿਆ, ਉਹ ਛੋਟਾ ਪਤਾ ਨਹੀਂ ਉਹਦੀ ਘਰ ਵਾਲੀ ਛੱਡ ਛੁੱਡ ਕੇ ਉੱਠ ਗਈ ਕਿਤੇ।
ਅੱਛਾ।
ਉਹਨੂੰ ਵੀ ਸ਼ੂਗਰ ਸਾਗਰ ਰੱਖਣੇ।
ਆਹ ਸ਼ੂਗਰ ਸ਼ਾਗਰ ਉਹ ਵੀ ਬਸ ਐਂ ਤੁਰਿਆ ਫਿਰਦਾ, ਸਾਹਬ ਰੋਲਤਾ ਉੱਥੇ।
ਨਾ।
ਹੋਰ ਉੱਥੇ ਕਿਤੇ ਸੌਖੇ ਆ ਯਾਰ ਉਹ ਬੰਦੇ?
ਓਏ ਉਹੀ ਬਿਮਾਰੀ ਆ ਯਾਰ, ਬਿਮਾਰੀ ਕਾਹਨੂੰ ਛੱਡਦੇ ਆ ਬੰਦੇ।
ਹਾਂ, ਇਹ ਤਾਂ ਬਸ ਇੱਕ ਆਪਾਂ ਇੱਥੇ 20 ਗੁਣੇ ਚੰਗੇ ਆ, 20 ਗੁਣੇ ਜਿਹੜੇ ਆਪਾਂ ਇੰਡੀਆ ਰਹਿੰਦੇ ਆ।
ਮੈਂ ਵੀ ਵਧੀਆ ਚਲਾ ਲੈਣੀ ਆ।
ਜਿਹੜਾ ਬੰਦਾ ਬਾਹਰ ਆ, ਬਾਹਰ ਬੰਦੇ ਤਾਂ ਬਾਈ ਉਹ ਹੁਣ ਜਾਂ 24 ਘੰਟੇ ਕੰਮ ਹੀ ਕਰੀ ਜਾਣਾ,
ਚਲਾਈ ਮੇਰਾ ਮਣਵਾ।
ਕੰਮ ਕੰਮ।
ਕੰਮ ਕਰਨਾ, ਉੱਧਰਲਾ ਖਾਈਆ, ਉੱਧਰਲਾ ਸਭ ਕੁਛ ਆ, ਰਹਿਣਾ ਬਹਿਣਾ, ਕਿਸੇ ਨਾਲ ਕੋਈ ਮਿਲਵਰਤਨ ਨਹੀਂ।
ਨਾ।
ਇਹ ਸਰਜੀਤ ਕੌਰ ਹੈਗੀ ਆ ਮੱਲੇ ਵਾਲੀ ਕਿ ਨਹੀਂ?
ਹੁਣ ਇੱਥੇ ਤਾਂ ਆਪਾਂ ਢਿੱਡ ਵੀ ਫਰੋਲੀ ਜਾਂਦੇ ਹਾਂ। ਹੈਂ ਹੈਂ ਆਹੋ, ਉਹੀ ਕਹਿੰਦੇ ਵੀ ਹੰਬੀ ਹੰਬੀ ਪਈ ਆ, ਵੀ ਬੁਰਾ ਹਾਲ ਆ ਉਹਦਾ।
ਸਰਜੀਤ ਕੌਰ ਹੈਗੀ ਆ ਮੱਲੇ ਵਾਲੀ ਕਿ ਨਹੀਂ? ਆਈ ਆ ਇੱਥੇ ਕਿ ਨਹੀਂ?
ਆ ਗਈ ਸਾਡੇ ਕੋਲ ਸੀ ਬਾਹਰ ਇੱਥੇ ਰਹਿ ਕੇ ਗਈ ਤਾਂ ਉਧਰ ਆਪਣੇ ਕੋਲੇ।
ਅੱਛਾ, ਮੈਂ ਤਾਂ ਕਹਿੰਦਾ ਦੂਜੀ ਆ ਜਿਹੜੀ ਗਿੱਲ ਵਰਗੀ ਸੀ ਇੱਕ।
ਨਹੀਂ ਨਹੀਂ, ਉਹ ਤਾਂ ਮਰ ਗਈ ਸੀ, ਉਹ ਮਰ ਗਈ ਸੀ, ਇਹ ਹੈਗੀ ਆ,
ਉਹ ਤਾਂ ਮਰ ਗਈ ਹੈ ਨਾ।
ਅੱਛਾ,
ਇਹ ਵੀ ਬਸ ਸਾਲ ਖੰਡ ਹੀ ਆ, ਬਾਹਲਾ ਚਿਰ ਨਹੀਂ।
ਇੱਕ ਤਾਂ ਸੱਚ ਭਤੀਜਾ ਜਿਹੜੇ,
ਉਹ ਤਾਂ ਪੈਲੀ ਚੜ੍ਹਦੀ।
ਸਰਜੀਤ ਕੌਰ, ਇੱਕ ਦਾ ਨਾਂ ਸਰਜੀਤ ਕੌਰ ਸੀ।
ਆਹੋ ਮੈਨੂੰ ਪਤਾ, ਆਈ ਆ ਆਪਣੇ ਬਹੁਤ ਉਹ ਸੀਬੋ ਨੂੰ ਬਹੁਤ ਰਹੀ ਹੈ ਇੱਥੇ।
ਹੂੰ, ਬਹੁਤ ਬਹੁਤ ਆਉਂਦੀ ਹੁੰਦੀ ਸੀ ਬੀਬੀ ਨਾਲ ਭਾਈ।
ਕਈ ਵਾਰੀ ਉਹਨੇ ਕਹਿਣਾ ਫਲੀਆਂ ਤੋੜ ਕੇ ਲਿਆਈਏ।
ਹਾਂ
ਬਾਬੇ ਕਾਲੇ ਮਹਿਰ ਜਾਣਾ ਇਹਨਾਂ ਨੇ, ਇਕੱਠੀਆਂ ਤੁਰ ਕੇ ਜਾਣਾ
ਹਾਂ,
ਹੂੰ।
ਮੱਲਿਓ।
ਮੱਲਿਓ ਤੁਰ ਕੇ ਜਾਂਦੇ ਸੀ, ਸਾਨੂੰ ਕਿਰਾਂ ਦੇ ਕੇ ਆਈਆਂ, ਹਲਟ ਜੋੜਿਆ ਸੀ ਆਪਣਾ ਇੱਧਰਲੇ ਪਾਸੇ ਜਿਹੜਾ ਦਵਿੱਟਾ ਹੁੰਦਾ ਕੀ ਕਹਿੰਦੇ ਉਹਨੂੰ,
ਹਾਂ, ਤੇਰੀ ਬੀਬੀ ਨਾਲ ਬਹੁਤ ਆਉਂਦੀ ਸੀ ਇਹ।
ਆਹੋ।
ਆਹੋ, ਬੀਬੀ ਨੇ ਬਾਹਲਾ ਸੀ।
ਤੇ ਆਪਣਾ ਰਾਹ ਦੇ ਵਿੱਚ ਹੀ ਪਾਣੀ ਵਗਦਾ, ਉਹਦਾ ਰਾਹ ਦੇ ਕੱਚੇ ਕੱਚੇ ਰਾਹ ਦੇ ਵਿੱਚ ਆਪਣਾ ਖਾਲ ਜਾਂਦਾ ਹੁੰਦਾ ਸੀ ਪਹਿਲੇ ਪਾਸੇ।
ਕੱਚਾ ਹੀ ਸੀ ਉਦੋਂ।
ਉਦੋਂ ਇਹਦੀ ਪਿਓ ਭਰਜਾਈ ਮਰ ਗਈ, ਭਤੀਜਾ ਇਹਦਾ ਛੋਟਾ ਜਿਹਾ ਹੀ ਸੀਗਾ ਜਿਹੜਾ ਇਹਨੇ ਪਾਲਿਆ,
ਤੇ ਮੈਂ ਉਦੋਂ ਹਲਟ ਜਾਂਦੇ ਉੱਥੇ ਮੈਨੂੰ ਲੱਡੂ ਦੇ ਕੇ ਆਈਆਂ ਸੀ ਇਹ
ਹੂੰ।
ਉਹ ਵੀ ਮਰ ਗਿਆ। ਮੈਂ ਕਹਿੰਦੀ ਭਤੀਜਾ ਤਾਂ ਮਰ ਗਿਆ ਖਾਨੇ।
ਪੇਕਿਆਂ ਦਾ ਕਰਨੈਲ ਮਾਮਾ ਸੀ, ਕਰਨੈਲ ਮਾਮਾ ਨੇ ਦਿੱਤੇ ਸੀ ਲੱਡੂ।
ਉਹ ਫਾਹਾ ਲੈ ਕੇ ਮਰ ਗਿਆ ਸੀ।
ਆਹੋ, ਇਹ
ਹੂੰ।
ਉਦੋਂ ਇਹ ਕੁੜੀਆਂ ਜਿਹੀਆਂ ਹੀ ਸੀ,
ਬਾਹਰ ਲੈ ਕੇ ਗਈ ਫਿਰ ਇਹਨੂੰ ਭਤੀਜੇ ਨੂੰ।
ਆਹੋ, ਨਰਮੇ ਸੀ।
ਇੱਕ ਫਿਰ ਇਹਨੇ ਨੇ ਬੋਪਾ ਰਾਮੀ ਸੀ, ਮੈਂ ਕਹਿੰਦੀ ਉਹਦੇ ਪੇਕੇ ਸਰਜੀਤ ਕੌਰ ਦੇ।
ਨਰਮੀ ਸੀ ਮੈਂ ਵੀ ਬੜਾ ਛੋਟਾ, 7 ਕੁ ਸਾਲ ਦਾ ਸੀ, 6-7 ਸਾਲ ਦਾ। 60 ਸਾਲ ਦੀ ਗੱਲ ਆ, ਦੇਖ ਲਾ,
ਪਤਾ ਨਹੀਂ।
ਹਾਂ, ਬੋਪਾ ਰਾਮੀ ਸੀ।
ਉਹ ਬਿਨ ਜਾਂਦਾ ਚੜ੍ਹ ਗਿਆ, ਛਿਪ ਗਿਆ।
ਤੁਹਾਡੇ ਗਵਾਂਢੀਆਂ ਦੀ ਕੁੜੀ ਦਾ ਰਸਤਾ ਫਿਰ ਆਪਦੇ ਭਤੀਜੇ ਨੂੰ ਹੀ ਲੈ ਕੇ ਗਈ ਸੀ ਇੱਕ ਨੂੰ ਹੋਰ ਇਹ।
ਕਹਿ ਲੈਂਦੇ ਆ 60 ਸਾਲ ਭੈਣੇ ਹੈ।
ਹਾਂ ਹਾਂ, ਨਹੀਂ ਨਹੀਂ, ਉਹਦੇ ਤਾਂ ਸੱਚ
ਇਹਨੇ ਸੀਬੋ
ਜਿਹੜੀ ਆ ਤੁਹਾਡੀ ਝੋਰ ਜੀ ਹੁੰਦੀ ਸੀ
ਬੋਪਾਰਾਮੀ ਥੋੜੀ ਸੀਗੇ,
ਹਾਂ
ਮਾਮਾ ਵਿੱਚ, ਉਹ ਹੈਗੀ ਜੀ?
ਕੋਲਡ ਵਾ।
ਹੈਗੀ ਹੈ, ਤੂੜੀ ਪਾਈ ਦੀ ਆ ਪਰ।
ਹਾਂ, ਸੱਚ ਕੋਲਡ ਛਾਪੇ ਸੀ। ਹਾਂ,
ਠੀਕ ਆ, ਇਹ ਪਿੱਛੇ ਨੂੰ ਜਾ ਵੜਦੇ ਆ ਹੈਂ।
ਹੂੰ।
ਤੇ ਤੁਹਾਡੇ ਗਵਾਂਢੀਆਂ ਦੀ ਕੁੜੀ ਦਾ ਹੀ ਰਿਸ਼ਤਾ ਲੈ ਕੇ ਗਏ ਸੀ
ਆਹੋ,
ਉਹ ਟਰਾਲੀਆਂ ਦੀਆਂ
ਮੌਕੇ ਦਾ ਭਤੀਜੇ
ਉਹਦਾ ਗੁਰਮੀਤ ਦਾ।
ਦੋਵੇਂ ਟਰਾਲੀਆਂ ਤੂੜੀ ਦੀਆਂ।
ਨੂੰ।
ਹੂੰ,
ਬੀਬੀ ਉਦੋਂ
ਤੱਕਰ ਭਰਿਆ ਵਾ ਦਾ।
ਠੀਕ ਆ।
ਵਿਚੋਲਣ ਸੀ। ਤੇਰੀ ਬੀਬੀ ਨੇ ਰਿਸ਼ਤੇ ਤਾਂ ਬਹੁਤ ਕਰਾਏ।
ਹੂੰ।
ਉਹਦੀ ਤਾਂ ਨਹੀਂ ਨਿਸ਼ਾਨੀ ਹੋਣੀ ਕੋਈ ਆਪਣੇ ਦਲਾਨ ਜਿਹੀ, ਜਿਹੜਾ ਪਹਿਲਾਂ
ਕਿਰਾਏ ਵੇ ਤਾਂ ਬਹੁਤ ਆ।
ਹਾਂ, ਨਹੀਂ ਹੈ
ਦਲਾਨ ਹੁੰਦਾ ਕਿ ਹੈਗੀ ਆ?
ਨਹੀਂ, ਉਹਦੀ ਤਾਂ ਬਸ ਆਹੀ ਆ ਜਿਹੜੇ ਉਹ ਉੱਥੇ ਪਾਏ ਵੇ ਆ ਗੋਲੇ ਜੇ।
ਨਹੀਂ ਉਹਦੀ ਨਿਸ਼ਾਨੀ ਕੋਈ।
ਹੂੰ।
ਪਾਏ ਸੀ।
ਦੇਖੀ ਕਿਵੇਂ ਕਰਦਾ।
ਇਹ ਐਵੇਂ ਹੀ ਸਾਡੇ
ਉਹ ਤਾਂ ਜਿਵੇਂ ਉਹਦੀ ਬੱਕਰੀ ਦਾ ਕਰਦਾ ਹੁੰਦਾ।
ਤੋਤੇ ਵਾਂਗੂ ਬੋਲਦਾ।
ਮੇਮਣਾ ਮੇਮਣਾ ਵੀ ਕਰਦਾ ਹੁੰਦਾ।
ਹਾਂ, ਸਾਡੇ ਨਾ ਜਦੋਂ ਇਹਦਾ ਕੇਸ ਹੋਇਆ, ਜਲਾਲ ਦਾ ਸੀਗਾ ਮੁੰਡਾ, ਉਹਦੇ ਕੁੜੀ ਹੋਈ ਸੀ।
ਹਾਂ। ਹਾਂ।
ਪਹਿਲਾਂ ਰਾਤ ਤੋਂ ਬੁੜੀਆਂ ਸੀ ਅੰਦਰ, ਤਾਂ ਉਹ ਤਾਂ ਬਾਹਰ ਪੈ ਗਿਆ। ਜੋ ਤੜਕੇ ਹੋਏ ਨੇ ਮਾਰੀ ਚੀਕ ਤੇ ਉਹ
ਹਾਂ।
ਨਿੰਮਾ ਜਾਂਦਾ ਖੂਹ ਹਲੇ ਹੈਗਾ,
ਅੰਦਰ ਬਾਹਰ ਜੇ ਦੇਖਦਾ ਫਿਰੇ। ਮੈਂ ਕਿਹਾ,
ਹਾਂ,
ਹਾਂ।
ਖੂਹ ਹਲੇ ਹੈਗਾ ਉੱਥੇ।
ਪੁੱਤ ਤੂੰ ਕੀ ਦੇਖਦਾ ਫਿਰਦਾ?
ਹਾਂ।
ਕਹਿੰਦਾ ਮਾਤਾ ਤੋਤਾ ਬੋਲਦਾ ਇੱਥੇ ਕਿਤੇ
ਖੂਹ ਦੇ ਕੋਲ ਉਹਦੀ ਜਗ੍ਹਾ ਬਣਾਈ ਵੀ ਆ
ਹਾਂ।
ਤੇ ਦੀਂਦਾ ਹੈ ਨਹੀਂ।
ਸੁਰਜਣ ਬੁੜੇ ਦੀ, ਉਹਨਾਂ ਦੀ ਮੱਲੇ ਵਾਲਿਆਂ ਦੀ।
ਹਾਂ।
ਮੈਂ ਕਿਹਾ ਉਹ ਤਾਂ ਸਾਡਾ ਤੋਤਾ ਬੋਲਦਾ।
ਅਤੇ ਮੂਹਰਲੇ ਪਾਸੇ ਜਿੱਥੇ ਆਪਣੀ ਪਹੀ
ਸਾਡਾ।
ਜਦੋਂ ਇਹਨੇ ਮੈਂ ਚੀਕ ਮਾਰੀ, ਕਹਿੰਦਾ ਵਾਕਈ
ਹੁੰਦੀ ਸੀ, ਜਿੱਥੋਂ ਆਪਾਂ ਲੰਘਦੇ ਹੁੰਦੇ ਸੀ,
ਆਹੋ।
ਸਹੀ ਹੈ, ਕਹਿੰਦਾ ਤੋਤੇ ਵਾਂਗੂ ਸਹੁਰਾ ਚੀਕ ਮਾਰਦਾ।
ਉਸ ਪਹੀ ਦੇ ਮੂਹਰੇ ਬਣਾ ਤਾ ਕਨੀ ਕੀ ਹੋਟਲ ਜਾਂ ਪਤਾ ਨਹੀਂ ਕੀ ਚੀਜ਼ ਜੀ ਹੈ, ਉਹੀ ਹੈ।
ਹਾਂ।
ਅਤੇ ਪਹੀ ਪਤਾ ਨਹੀਂ ਕਿੱਥੋਂ ਦੀ ਜਾਂਦੀ, ਹੁਣ ਪਹੀ ਵੀ ਨਹੀਂ ਕਿਤੇ ਦੇਖੀ ਉਹਦੀ। ਨਾ ਉਹ ਖੇਤ ਦੀ ਨਿਸ਼ਾਨੀ, ਪਤਾ ਹੀ ਨਹੀਂ ਲੱਗਦਾ ਵੀ ਖੇਤ ਇੱਥੇ ਸੀਗਾ ਕਿ ਨਹੀਂ ਸੀ। ਦੇਖ ਲਾ ਤੂੰ।
ਮਾਮਲੇ ਤੇ ਦਿੱਤੀ ਕਿ ਬੈ ਕਰਕੇ ਸਾਰੀ ਬਈ।
ਮਾਮਲੇ ਤੇ ਗੁੰਗਾ ਵੀ ਮੈਨੂੰ ਸ਼ਾਇਦ ਮਰ ਗਿਆ ਉਹ ਸਹੁਰੇ ਦਾ, ਹੈ ਨਾ।
ਅੱਛਾ।
ਹਾਂ, ਸਿੱਧੇ ਬੰਦੇ ਸੀ ਆ।
ਸਿੱਧੇ ਬੰਦੇ ਸੀ ਉਹ।
ਫੌਜੀ ਤਾਂ ਮਰ ਗਿਆ ਸੀ।
ਅੱਛਾ,
ਹੂੰ, ਉਹਦਾ ਤਾਂ ਮੈਨੂੰ ਪਤਾ ਵਾ, ਇਹਦਾ ਨਹੀਂ ਮਰਿਆ। ਗੁੰਗਾ ਕਿਤੇ ਸੀਗਾ ਪਹਿਲਾਂ,
ਉਹ ਵੀ ਮਰ ਗਿਆ ਉਹ ਫਿਰ।
ਉਹ ਗੁੰਗਾ ਵੀ ਮਰ ਗਿਆ ਉਹ। ਹੁਣ ਤਾਂ ਜਵਾਕ ਉਹਦੇ ਮੁੰਡੇ ਵਾਹਵਾ ਵਾਹਵਾ ਹੋਏ ਆ, ਹੁਣ 30-30 ਸਾਲ ਦੇ।
ਆਹੋ। ਉਹ ਕਹਿੰਦਾ ਉਹ ਬਹਿਮੀ ਜਾ ਵਾਲਾ ਹੈ ਬੜਾ, ਮੱਕੀ ਬੀਜਣ ਵਾਲੀ ਸੀ।
ਹੂੰ।
ਇਹਨਾਂ ਕਹੇ ਜੇ ਇੱਥੇ ਰਿਹਾ ਤਾਂ ਬਲਦਾਂ ਨੂੰ ਪੱਠੇ ਪਾਊਗਾ।
ਹੈਂ। ਲੈ ਦੱਸ, ਪੈਣ ਪੱਟੇ ਅਗਲਾ ਕਹਿੰਦਾ ਪਸ਼ੂ ਉਹ ਤੋਂ ਭਰੀ ਖਾ ਜਾਣਗੇ, ਦੱਸ ਹੈਂ।
ਆਹੋ, ਹੋਰ ਗਿਆ। ਹੁਣ ਤੂੰ ਬਲਦ ਲੈਣ ਜਾਂਦਾ? ਮੈਂ ਕਿਹਾ ਆਹੋ।
ਹੂੰ ਹੂੰ
ਤਾਂ ਫਿਰ ਉਹ 2 ਦਿਨ ਹੀ ਬੀਜੇਗਾ।
ਹੂੰ
ਮੈਂ ਕਿਹਾ ਮਤਲਬ ਅੱਠ ਨੂੰ ਨਹੀਂ ਬੀਜੀ ਪਈ। ਨਾ ਨਾ, ਅੱਠ ਨੂੰ ਕਿੱਥੇ?
ਹੂੰ
ਚੰਗਾ, ਕਹਿੰਦਾ ਬੋਤਲ ਦੀ ਸ਼ਰਤ ਲਾ ਲਾ, ਮੈਂ ਲਾ ਲਾ ਫਿਰ।
ਹੂੰ
ਤੇ ਹੁਣ ਆਪ ਦਾ ਪਤਾ ਹੀ ਵੀ ਮੋਟੇ ਸਿਆਣਾ, ਮੈਂ ਤਾਂ ਬੀਜ ਦੀ ਦੋ ਘੁਮਾ ਸੀਗੀ ਸਾਰੀ।
ਹੂੰ
ਜੋੜ ਲਏ ਮੈਂ, ਘੰਟੇ ਡੇਢ ਘੰਟਾ ਦਿਨ ਖੜੇ ਨੇ ਵੀ ਉਹ ਬੱਲੇ ਹੋਇਆ ਮਰ ਗਿਆ।
ਹੂੰ
ਬਾਹੋ ਤੇਰੇ ਮਾਣੂ ਕਿਹਾ ਤੂੰ ਲਿਆ ਕੇ ਦੋ ਘੁਮਾ ਬੀਜ ਗਿਆ। ਮੈਂ ਕਿਹਾ ਆਹੋ।
ਹੂੰ।
ਅੱਛਾ, ਮੈਂ ਵੀ ਗੱਲ ਸੁਣ, ਗੱਲਾਂ ਨਾ ਕਰ, ਬੋਤਲ ਸੁੱਟ ਉਰੇ।
ਹਾਂ ਹਾਂ, ਵੀ ਤੂੰ ਸ਼ਰਤ ਲਾਈ ਆ।
ਸ਼ਰਤ ਲਾਈ ਕਿਰਾਂ ਨੇ ਮੂੰਗੀ ਦੀ ਲਾ ਲਈ, ਉਹ ਮੂੰਗੀ 9 ਮਣੇ ਕੱਢੀ ਆਈ ਤੋਂ।
ਕਿਹੜਾ ਮੂੰਗੀ ਦੀ ਲਾਈ ਸੀ? ਆਹੋ, ਉਦੋਂ ਆਪਾਂ ਉਦੋਂ ਨਿੰਦਰ ਹੋਇਆ ਉਸ ਸਾਲ।
ਹਾਂ, ਬੱਲੇ ਬਈ ਅੱਜ ਤਾਂ ਨਹੀਂ ਨਿਕਲਦੀ, ਇੱਥੇ ਨਹੀਂ ਨਿਕਲਦੀ।
ਹੂੰ ਹੂੰ।